ਗੁਰਦੇਵ ਸਿੰਘ ਦੇਵਮਾਨ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਿਸ ਨੇ ਵੀ ਬੇਅਦਬੀ ਕੀਤੀ ਹੈ ਨਾ ਉਹ ਆਪਣੇ ਧਰਮ ਦਾ ਹੈ ਤੇ ਨਾ ਹੀ ਪੰਜਾਬ ਦਾ ਹੈ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਉਹਨਾਂ ਕਿਹਾ ਕਿ ਜੋ ਡਾਕਟਰ ਪੀਮਰੋ ਬੇਦਖ ਦੇ ਬੁੱਧ ਦੇ ਨਾਲ ਲਗਾਤਾਰ ਬੇਦਗੀਆਂ ਕੀਤੀਆਂ ਜਾ ਰਹੀਆਂ ਨੇ ਇਹ ਕਿਤਨਾ ਕਿਤੇ ਚਾਲ ਵਿਖਾਈ ਦੇ ਰਹੀ ਹੈ ਵਿਧਾਇਕ ਦੇਵਮਾਨ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਦੀਪ ਸਿੰਘ ਟਿਵਾਣਾ ਦੀ ਤਾਜਪੋਸ਼ੀ ਸਮਾਗਮ ਦੇ ਵਿੱਚ ਪਹੁੰਚੇ ਸਨ ਤੇ ਇਸ ਮੌਕੇ ਉਹਨਾਂ ਦੇ ਨਾਲ ਪੰਜਾਬ ਮੰਡੀਕਰਨ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਵੀ ਮੌਜੂਦ ਰਹੇ ਨੇ ਮੈਂ ਬਹੁਤ ਧੰਨਵਾਦ ਕਰਦਾ ਆਂ ਸਾਡੀ ਪਾਰਟੀ ਸੁਪਰੀਮੋ ਸ਼੍ਰੀ ਰਵਿੰਦ ਕੇਜਰੀਵਾਲ ਜੀ ਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦਾ ਮਨੀਸ਼ ਸੋਧਿਆ ਜੀ ਦਾ ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਨੇ ਰਾਜ ਸਭਾ ਮੈਂਬਰ ਸਦੀਪ ਪਾਟਲੀ ਦਾ ਹਰਜਨਤ ਸਿੰਘ ਬਰਸਲ ਜੀ ਦਾ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਨੇ ਔਰ ਵਿਸ਼ੇਸ਼ ਧੰਨਵਾਦ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਪਾਂ ਜੀ ਦਾ ਇਹਨਾਂ ਨੇ ਮੈਨੂੰ ਮਾਰਕੀਟ ਕਮੇਟੀ ਨਾਪਾ ਦਾ ਚੇਅਰਮੈਨ ਲਗਾਇਆ ਬਹੁਤ ਬਹੁਤ ਇਹਨਾਂ ਦਾ ਮੈਂ ਦਿਲ ਦੀਆਂ ਰਹਿਨੀਆਂ ਕਿ ਉਹ ਧੰਨਵਾਦ ਕਰਦਾ ਮੈਂ 2014 'ਚ ਉਹ 13 ਦੇ ਲਾਸਟ 'ਚ 14 'ਚ ਮੈਂ ਆਮ ਆਦਮੀ ਪਾਰਟੀ 'ਚ ਲੱਗ ਗਿਆ ਸੀਗਾ ਜੀ ਅਸੀਂ ਸਾਰਿਆਂ ਨੇ ਮਾਨ ਸਾਹਿਬ ਅਸੀਂ ਇਕੱਠਿਆਂ ਨੇ ਵਰਕ ਕੀਤਾ ਆਮ ਆਦਮੀ ਪਾਰਟੀ 'ਚ ਚਲੋ ਮੈਂ ਧੰਨਵਾਦੀ ਹਾਂ ਜੀ ਆਮ ਆਦਮੀ ਪਾਰਟੀ ਨੇ ਮੈਨੂੰ ਇੱਕ ਵਾਰ ਨਹੀਂ 2015 ਦੇ ਵਿੱਚ ਯੂਥ ਵਿੰਗ ਦਾ ਪ੍ਰਧਾਨ ਫਿਆਲਾ ਦਾ ਲਗਾਇਆ ਜੀ ਫਿਰ 2021 'ਚ ਮਾਨ ਸਾਹਿਬ ਨੇ ਮੇਰਾ ਨਾਮ ਕਮੈਂਡ ਕਰਿਆ ਮੈਂ ਵਾਈਸ ਪ੍ਰੈਜ਼ੀਡੈਂਟ ਜੋਤਪਿੰਗ ਦਾ ਲੱਗਿਆ ਵਾਈਸ ਪ੍ਰੈਜ਼ੀਡੈਂਟ ਜੋਤਪਿੰਗ ਪੰਜਾਬ ਦੇ ਲੱਗੇ ਜੀ ਉਸ ਤੋਂ ਬਾਅਦ ਮੈਂ ਕਿਸਾਨ ਵਿੰਗ ਦਾ ਫਿਰ ਮੈਂ ਮਾਨ ਸਾਹਿਬ ਨੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਬਣਾਇਆ ਤੇ ਹੁਣ ਇਹਨਾਂ ਨੇ ਸਾਰਿਆਂ ਨੇ ਮੇਰਾ ਨਾਮ ਤੇ ਐਮਐਲਏ ਸਾਹਿਬ ਨੇ ਬਰਸਲ ਸਾਹਿਬ ਨੇ ਰਿਕਮੈਂਡ ਕੀਤਾ ਤੇ ਸ਼੍ਰੀ ਕੇਤਰੀਵਾਲ ਸਾਹਿਬ ਨੇ ਭਵਨਪ੍ਰਾਨ ਜੀ ਨੇ ਆਪਣੀ ਸੁਸੋਧਿਆ ਜੀ ਨੇ ਮੈਨੂੰ ਚੇਅਰਮੈਨ ਮਾਰਕੀਟ ਕਮੇਟੀ ਨਬਰ ਮੰਡੀ ਦੇ ਦੇਖੋ ਜੀ ਹਲੇ ਤਾਂ ਸਫਾਈਆਂ ਦਾ ਹੈਗਾ ਜੀ ਜੋ ਪ੍ਰਬੰਧ ਪੂਰੇ ਨੇ ਮੰਡੀ ਦੀ ਸਫਾਈ ਚੱਲ ਰਹੀ ਹੈ ਮੰਡੀ 'ਚ ਜੋ ਜੋ ਵੀ ਪਾਣੀ ਦਾ ਪ੍ਰਬੰਧ ਹੈ ਇਹਨੂੰ ਪ੍ਰੋਪਰ ਹੋ ਰਿਹਾ ਨਹੀਂ ਕੋਈ ਦਿੱਕਤ ਨਹੀਂ ਆਉਣ ਦਿੱਤੀ ਕੋਈ ਆੜਤੀਆਂ ਨਾਲ ਮੇਰੀ ਚਲੋ ਪ੍ਰੋਪਰ ਮੀਟਿੰਗ ਤਾਂ ਨਹੀਂ ਹੋਈ ਗੱਲਬਾਤ ਹੁੰਦੀ ਰਹੀ ਹੈ ਜੋ ਜੋ ਵੀ ਉਹਨਾਂ ਦੇ ਮਸਲੇ ਨੇ ਜਰੂਰ ਥਾਲਾ ਦਿੱਤੀ ਰਣਕਟਕੇ ਆ ਮਾਨੀ ਪਾਰਟੀ ਦੇ ਨੋਟਾ ਜਿਹੜਾ ਕਹਿੰਦੇ ਵੀ ਆਮਕਰਾਂ ਦੇ ਮੈਂਬਰਾਂ ਤੇ ਉਰ ਵਰਕਰਾਂ ਨੂੰ ਭੋਗਾ ਦਿੱਤਾ ਜਾਊਗਾ ਦਾ ਦਾ ਬਿਲਕੁਲ ਜੀ ਬਿਲਕੁਲ ਉਦਾਂ ਹੀ ਹੋਇਆ ਜੀ ਮੈਂ ਸਾਹਮਨਾ ਮੈਂ ਕਿਸੇ ਹੋਰ ਪਾਰਟੀ 'ਚ ਹੁੰਦਾ ਮੈਂ ਨੇੜੇ ਤੇਰੇ ਵੀ ਇਹ ਕੁਰਸੀ ਤੇ ਆਉਣਾ ਨਹੀਂ ਸੀਗਾ ਜੀ ਕਿਉਂਕਿ ਮੇਰੇ ਪਾਸ ਵੱਡੀਆਂ ਗੱਡੀਆਂ ਕੋਈ ਜ਼ਿਆਦਾ ਪੈਸਾ ਨਹੀਂ ਸੀਗਾ ਜੀ ਉਹਦਾ 'ਚ ਕਲਚਰ ਹੋਰ ਚੱਲਦਾ ਹੈ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਤਰ੍ਹਾਂ ਦੇ ਇਹ ਤੀਆਂ ਨੂੰ ਮੌਕਾ ਦਿੰਦੀ ਹੈ ਤਾਂ ਮੈਂ ਫਿਰ ਧੰਨਵਾਦ ਕਰਦਾ ਹਾਂ ਮਨਜੀਤ ਭਾਜੀ ਦਾ ਮਾਰਕੀਟ ਕਮੇਟੀ ਨਾਬਾ ਦੇ ਨਵੇਂ ਚੇਅਰਮੈਨ ਸਾਡੇ ਬਹੁਤ ਹੀ ਪੁਰਾਣੇ ਸਕੱਤਰ ਸਾਹਿਬ ਵੀ ਮੇਰੇ ਥੋਡੇ ਵੀ ਸਰਦਾਰ ਗੁਰਦੀਪ ਸਿੰਘ ਜਵਾਣਾ ਜਿਹੜੇ ਕਿ ਲੰਮੀ ਸਭ ਦੇ ਭਾਰਮੰਦੀ ਪਾਰਟੀ ਨਾਲ ਜੁੜੇ ਹੋਏ ਨੇ ਕਿ ਬੜੀ ਦਾ ਕੰਮ ਕਰਦੇ ਨੇ ਬਲੈਂਟੇਰ ਨੇ ਅਲੱਗ-ਅਲੱਗ ਅਹੁਦਿਆਂ ਤੇ ਕੰਮ ਕੀਤਾ ਤੌਰੇ ਚੇਅਰਮੈਨ ਮਾਰਕੀਟ ਕਮੇਟੀ ਨਾਭਾ ਅੱਜ ਦੇ ਪ੍ਰੀਖਰੀ ਕਸੀ ਜਿਹੜੀਆਂ ਨਾਲ ਸੰਭੇ ਹੈ ਇਸ ਮੌਕੇ ਹਰਕਰ ਸਿੰਘ ਜੀ ਵਰਸ਼ਨ ਸਾਹਿਬ ਜਿਹੜੇ ਕਿ ਚੇਅਰਮੈਨ ਨੇ ਪੰਜਾਬ ਡਿਵੀਜ਼ਨ ਦੇ ਵਿਸ਼ੇਸ਼ਤਾ ਉੱਤੇ ਪਹੁੰਚਿਆ ਮੈਂ ਧੰਨਵਾਦ ਕਰਨਾ ਚਾਹੁੰਦਾ ਅਮਨ ਕੇਜੀਬਾਲ ਦੀ ਮੁੱਖ ਮੰਤਰੀ ਪੰਜਾਬ ਸਰਕਾਰ ਤੋਂ ਆਤਮਾਨੁਭੂ ਮਿਸ਼ਚੂਰੀਆ ਜੀ ਸਾਰਿਆਂ ਦਾ ਕਿ ਬਹੁਤ ਹੀ ਇੱਕ ਕਾਬਲ ਖੂਨ ਖਾਰ ਔਰ ਜ਼ਮੀਨ ਨਾਲ ਜੁੜਿਆ ਇੱਕ ਵਲੰਟੀਅਰ ਜਿਹੜਾ ਉਹਨਾਂ ਨੇ ਇਹ ਪਦਾ ਦੇ ਕੇ ਨਾਲ ਬਹੁਤ ਵੱਡਾ ਮਾਨ ਸਤ ਕੰਦ ਦਿੱਤਾ ਅੱਜ ਮੈਂ ਵਿਸ਼ਵਾਸ ਜਉਣਾ ਨਾਭਾ ਦੇ ਲਾੜਾ ਮੰਡੀ ਦੇ ਸਾਰੇ ਜਨ ਅਕੀਆ ਭਾਈਚਾਰਾ ਲੱਖ ਲੱਖ ਲੇਬਰ ਅ ਬਾਕੀ ਦਿਨੇ ਸਾਰੇ ਜੁੜੇ ਹੋਏ ਨੇ ਮੰਡੀ ਦੇ ਨਾਲ ਕਿ ਤੁਹਾਡੇ ਸਭ ਦੇ ਮਸਲੇ ਜਿਹੜੇ ਆ ਉਹ ਸਮੇਂ ਸਿਰ ਹੱਲ ਹੋਣਗੇ ਔਰ ਕਿਤੇ ਵੀ ਕਿਉਂਕਿ ਨਾਪਾ ਜਿਹੜੀ ਹੈ ਏਸ਼ੀਆ ਦੀ ਦੂਜੀ ਪੱਧਰ ਤੋਂ ਵੱਡੀ ਮੰਡੀ ਹੈ ਜੀ ਕਿਤੇ ਵੀ ਤੁਹਾਨੂੰ ਮੰਡੀ ਦੇ ਵਿੱਚ ਕੋਈ ਵੀ ਸਮੱਸਿਆ ਨਹੀਂ ਆਉਗੀ ਔਰ ਗੁਰਦੀਪ ਸਿੰਘ ਮਾਨਾ ਸਾਹਿਬ بطور ਚੇਅਰਮੈਨ ਜਿਹੜਾ ਡਿਊਟੀ ਤੇ ਤਨਖਾਹਤ ਰਹਿਣਗੇ ਔਰ ਹਰ ਚੀਜ਼ ਦੀ ਮੀਟਿੰਗ ਜਿਹੜੀ ਅੱਛੇ ਪੱਕੇ ਨਾਲ ਹੋਵੇ ਇਸ ਤਰ੍ਹਾਂ ਦੇ ਹੋਈ ਪਹਿਲਾਂ ਜਿਹੜਾ ਹੈ ਨਾ 플ੋਰ ਵਿੱਚ ਆ ਜੋ ਬਟਾਲਾ ਵਿੱਚ ਜਿਹੜੇ ਹੈਗੇ ਆ ਉਹ ਦੇਖੋ ਹਲੇ ਤੱਕ ਮੈਂ ਬਿਜ਼ੀ ਸੀ ਪ੍ਰੋਗਰਾਮ ਤੁਸੀਂ ਦੱਸਿਆ ਪਰ ਕਿਤੇ ਵੀ ਅਗਰ ਬੇਅਦਬੀ ਹੁੰਦੀ ਹੈ ਜੀ ਤਾਂ ਸਰਕਾਰ ਬਹੁਤ ਸਖਤ ਹੈ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬੇਅਦਬੀ ਕਰਨ ਵਾਲਾ ਨਾ ਤਾਂ ਕਿਸੇ ਧਰਮ ਦਾ ਹੈ ਜੀ ਨਾ ਉਹ ਇਨਸਾਨ ਹੈ ਉਹ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਬੇਅਦਬ ਕਰ ਉਸ ਨੂੰ ਕਿਉਂ ਹੀ ਨਿਸ਼ਾਨਾ ਬਣਾਇਆ ਗਿਆ ਡਾਕਟਰ ਜੀ ਦੇਖੋ ਇਹਦੇ ਪਿੱਛੇ ਕੋਈ ਨਾ ਕੋਈ ਚਾਲ ਹੈ ਜੀ ਜਿਹੜੀ ਬਾਰ-ਬਾਰ ਪਹਿਲਾਂ ਵੀ ਪਹਿਲਾਂ ਵੀ ਹੋਈ ਆ ਹੁਣ ਵੀ ਦੁਬਾਰਾ ਹੋਈ ਆ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆ ਕਿ ਜਿਹੜਾ ਵੀ ਢੀਮਰਾ ਬੇਦਕਰ ਸਾਹਿਬ ਸਾਡੇ ਜਿਹੜੇ ਰਚਨਹਾਰ ਨੇ ਔਰ ਉਹਨਾਂ ਦਾ ਸੰਵਿਧਾਨ ਜਿਹੜਾ ਦੀ ਅੱਜ ਪੂਰੇ ਦੇਸ਼ ਨੂੰ ਚਲਾ ਰਿਹਾ ਕਾਨੂੰਨ ਨੂੰ ਚਲਾ ਰਿਹਾ ਅਗਰ ਉਹਨਾਂ ਦੇ ਬੁੱਤ ਦੇ ਨਾਲ ਇਦਾਂ ਛੇੜ ਛਾੜ ਕੋਈ ਹੁੰਦੀ ਆ ਤਾਂ ਬਹੁਤ ਮਾੜੀ ਗੱਲ ਆ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਕਿ ਕਿਤਨੇ ਕਿਤੇ ਕੋਈ ਸਾਜ਼ਿਸ਼ ਹੈ ਜੀ ਔਰ ਇਹਦੀ ਤਹਿਕੀਕਾਤ ਕਰਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਹੈਗੇ ਵਿਕਰਮ ਜਿੱਥੇ ਅਮਰਿਤਸਰ ਗੈਟਸ ਤੋਂ ਕੀ ਜਿਹੜੇ ਹੈਗਾ ਟਾਲੇ ਕਿਸ ਤਰ੍ਹਾਂ ਦੇਖਦੇ ਹੋ ਕਹਿੰਦੇ ਦੇਖੋ ਮੈਂ ਦੇਖੋ ਜੀ ਨਾ ਤਾਂ ਮੈਂ ਲਾਉਣ ਵਾਲਾ ਨਾ ਮੈਂ ਹਟਾਉਣ ਵਾਲਾ ਜੀ ਇਹ ਤਾਂ ਉਹੀ ਦੱਸ ਸਕਦੇ ਸਾਡੀਆਂ ਤਿਆਰੀਆਂ ਪੂਰੀ ਤਰ੍ਹਾਂ ਮੁਕੰਮਲ ਹੋ ਗਈਆਂ 31 ਤਰੀਕ ਨੂੰ ਅਸੀਂ ਲਾਸਟ ਮੀਟਿੰਗ ਲੈ ਲਈ ਸੀ ਸਾਡੇ ਸਾਰੇ ਮੰਡੀਆਂ ਦੇ ਵਿੱਚ ਪ੍ਰੋਪਰ ਸਫਾਈ ਦੇ ਪ੍ਰਬੰਧ ਪੀਣ ਵਾਲੇ ਸਾਫ ਪਾਣੀ ਦੇ ਪ੍ਰਬੰਧ ਬਿਜਲੀ ਦੇ ਪ੍ਰਬੰਧ ਬੈਠਣ ਵਾਸਤੇ ਛਾਂ ਦੇ ਪ੍ਰਬੰਧ ਔਰ ਹਰ ਤਰਫੋਂ ਸੀ ਮੁਕੰਮਲ ਤਿਆਰੀ ਕਰ ਚੁੱਕੇ ਹਾਂ ਪੂਰੇ ਪੰਜਾਬ ਦੇ ਵਿੱਚ ਐਤਕੀ ਕਣਕ ਦੀ ਜਿਹੜੀ ਝਾੜ ਵੀ ਥੋੜਾ ਜਿਹਾ ਮੈਨੂੰ ਲੱਗਦਾ ਮਹਾਰਾਜ ਦੀ ਕਿਰਪਾ ਹੋਣੀ ਹੈ ਵਧੀਆ ਆਉਣਾ ਅੱਗੇ ਨੂੰ ਵੱਧ ਝਾੜਾਉਣ ਦੀ ਉਮੀਦ ਹੈ ਪਰੰਤੂ ਸਾਡੇ ਪਰੋਂ ਹਰ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਨੇ ਸਾਡੇ ਸਾਰੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਪੋਲੀਟੀਕਲ ਤੌਰ ਤੇ ਅਪਾਇੰਟ ਹੋ ਚੁੱਕੇ ਨੇ ਤਕਰੀਬਨ ਥੋੜੇ ਮੁਡੇ ਰਹਿੰਦੇ ਨੇ ਉਹ ਵੀ ਅਸੀਂ 10-12 ਦਿਨਾਂ ਵਿੱਚ ਕੰਪਲੀਟ ਕਰ ਦਾਂਗੇ ਸਾਡਾ ਸਟਾਫ ਹਰ ਜਗ੍ਹਾ ਤਿਆਰ ਨਾਲ ਹੈ ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਨੂੰ ਕਿਸੇ ਵੀ ਪੱਧਰ ਤੇ ਕੋਈ ਪ੍ਰੋਬਲਮ ਨਾ ਹੋਵੇ ਸਾਡੇ ਅੜਤੀ ਭਰਾਵਾਂ ਨੂੰ ਕੋਈ ਸਮੱਸਿਆ ਨਾ ਹੋਵੇ ਸਾਡੇ ਮਜ਼ਦੂਰ ਭਰਾਵਾਂ ਨੂੰ ਕੋਈ ਸਮੱਸਿਆ ਨਾ ਹੋਵੇ ਇਸ ਕਰਕੇ ਅਸੀਂ ਸਾਰੇ ਪ੍ਰਬੰਧ ਮੁਕੰਮਲ ਲੈ ਕੇ ਚੱਲ ਰਹੇ ਹਾਂ ਇਸ ਮੌਕੇ ਤੇ ਮੈਂ ਸਾਡੇ ਸਾਰੇ ਅੜਤੀ ਭਰਾਵਾਂ ਨੂੰ ਕਿਸਾਨ ਭਰਾਵਾਂ ਨੂੰ ਮਜ਼ਦੂਰ ਭਰਾਵਾਂ ਨੂੰ ਵੀ ਬੇਨਤੀ ਕਰਦਾ ਹਾਂ ਤੇ ਗੁਰਦੀਪ ਚਵਾਣਾ ਜੀ ਜਿਹੜੇ ਸਾਡੇ ਨਵੇਂ ਚੇਅਰਮੈਨ ਲਗੇ ਨੇ ਉਹਨਾਂ ਨੂੰ ਸਹਿਯੋਗ ਦਿਓ ਤਾਂ ਕਿ ਮੰਡੀ ਦੀ ਡਿਵੈਲਪਮੈਂਟ ਵਾਸਤੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਜੋ ਵੀ ਕੰਮ ਨੇ ਅਗਾਹ ਹੋ ਕੇ ਕਰਾ ਸਕਣ। ਔਰ ਸਾਡੇ ਮਨੂੰ ਹਰ ਤਰ੍ਹਾਂ ਦਾ ਸਹਿਯੋਗ ਕੋਈ ਖੰਡਾ ਦੀ ਘਾਟ ਨਹੀਂ ਆਉਣ ਕਿ ਸੂਜਾ। ਸਾਡੇ ਸਲਕੇ ਦੇ ਮਾਨਯੋਗ ਐਮ.ਐਲ.ਏ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀਆਂ ਸੜਕਾਂ ਦੀ ਮੁਰੰਮਤ ਅਸੀਂ ਕਰਵਾਉਣ ਜਾ ਰਹੇ ਹਾਂ। ਜਿਹੜੀਆਂ ਕੋਈ ਨਵੀਆਂ ਬਣਨ ਵਾਲੀਆਂ ਨੇ ਉਹ ਸੜਕਾਂ ਵੀ ਅਸੀਂ ਜਲਦੀ ਬਣਵਾਵਾਂਗੇ। ਕਿਉਂਕਿ ਸਾਡਾ ਰੂਰਲ ਡਵੈਲਪਮੈਂਟ ਦਾ ਤਕਰੀਬਨ 7.5 ਹਜ਼ਾਰ ਰੁਪਇਆ ਕੇਂਦਰ ਦੀ ਸਰਕਾਰ ਨੇ ਰੋਕ ਰੱਖਿਆ ਉਹ ਸਾਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਲਦੀ ਆਰਡਰ ਹੋ ਜਾਣੇ ਨੇ ਸਾਨੂੰ ਮਿਲ ਜਾਣਾ ਉਸ ਤੋਂ ਬਾਅਦ ਅਸੀਂ ਸਾਰੇ ਕੰਮ ਚਾਹੇ ਨਵੇਂ ਫੜ ਬਣਨੇ ਨੇ ਛੱਡ ਬਣਨੇ ਨੇ ਜਾਂ ਸੜਕਾਂ ਬਣਨੇ ਨੇ ਸਾਰੀਆਂ ਮੁਕੰਮਲ ਕਰਾਉਣਾ ਕਿਸਾਨਾਂ ਨੂੰ ਵੀ ਅਪੀਲ ਕਰਨ ਕਰਦੇ ਕਿਸਾਨਾਂ ਨੂੰ ਤਾਂ ਇਹੀ ਅਪੀਲ ਕਰਦੇ ਆ ਕਿ ਆਪਣਾ ਜਿਹੜਾ ਫਸਲ ਸਹੀ ਮੌਕੇ ਤੇ ਲੈ ਕੇ आओ ਸੁੱਖੀ ਫਸਲ ਲੈ ਕੇ ਆਓ ਤਾਂ ਕਿ ਅੱਗੇ ਕੋਈ ਪ੍ਰੋਬਲਮ ਨਾ ਆਵੇ ਕਿਨਕੀ ਤਾਂ ਪ੍ਰੋਬਲਮ ਆਉਂਦੀ ਨਹੀਂ ਜੀਰੀ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਮੈਂ ਕੇਂਦਰ ਸਰਕਾਰ ਨੂੰ ਫੇਰ ਬੇਨਤੀ ਕਰਦਾ ਕਿ ਸਾਡੇ ਸ਼ੈਲਰਾਂ ਦੇ ਵਿੱਚ ਕੇਂਦਰ ਦਾ ਸਮਾਨ ਪਿਆ ਸਾਡੇ ਗੋਦਾਮਾਂ ਚ ਕੇਂਦਰ ਦਾ ਸਮਾਨ ਪਿਆ ਚੌੜ ਪਿਆ ਸਾਡੇ ਅੜਤੀ ਭਰਾਵਾ ਦਾ ਸ਼ੈਲਰ ਮਾਲਕਾਂ ਦਾ ਜੀਰੀ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ ਪਹਿਲਾਂ ਮੀਟਿੰਗ ਹੋਈ ਸੀ ਉਹਨਾਂ ਨੇ ਕਿਹਾ ਸੀ 31 ਮਾਰਚ ਤੱਕ ਅਸੀਂ ਕਲੀਅਰ ਕਰ ਦਾਂਗੇ ਪਰੰਤੂ ਉਹਨਾਂ ਨੇ ਹਲੇ ਤੱਕ ਕੀਤਾ ਨਹੀਂ ਇੱਕ ਵਾਰ ਫੇਰ ਅਸੀਂ ਕੇਂਦਰ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਮਾਲ ਕਲੀਅਰ ਕਰਨ ਤਾਂ ਕਿ ਜੀਰੀ ਦੇ ਮੌਕੇ ਸਾਨੂੰ ਕੋਈ ਸਮੱਸਿਆ ਨਾ ਹੋਵੇ ਬਲਕਿ ਇਹ ਆਏਗੀ ਕਿ ਲੈ ਕੇ ਜਨਤ ਹੋਊਗੀ ਅਦਾਇਗੀ 24 ਘੰਟੇ ਦੇ ਵਿੱਚ ਨਾਲ ਦੀ ਨਾਲ ਹੁੰਦੀ ਰਹੀ ਕੋਈ ਪ੍ਰੋਬਲਮ ਨਹੀਂ ਹੈ